ਅੰਮ੍ਰਿਤਸਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਤੇ ਭਾਰਤ ਸਰਕਾਰ ਦੇ ਸਾਬਕਾ ਰਾਜਦੂਤ ਤਰਨਜੀਤ ਸੰਧੂ ਵੱਲੋਂ ਅੰਮ੍ਰਿਤਸਰ ਦੇ ਦੋ ਵਾਰ ਬਤੌਰ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਗੁਰਜੀਤ ਔਜਲਾ ਉੱਤੇ ਕਈ ਸਵਾਲੀਆ ਨਿਸ਼ਾਨ ਖੜੇ ਕੀਤੇ ਗਏ ਨੇ। ਤਰਨਜੀਤ ਸੰਧੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਸਮਾਰਟ ਸਿਟੀ ਤਹਿਤ ਆਏ ਪੈਸਿਆਂ ਦੀ ਦੁਰਵਰਤੋਂ ਕੀਤੀ ਗਈ ਹੈ ਅਤੇ ਇਸ ਦੀ ਜਾਂਚ ਵੀ ਜ਼ਰੂਰ ਕੀਤੀ ਜਾਵੇਗੀ। ਤਾਂ ਉੱਥੇ ਹੀ ਤਰਨਜੀਤ ਸੰਧੂ ਨੇ ਕਿਹਾ ਹੈ ਕਿ ਲੋਕ ਭਾਰਤੀ ਜਨਤਾ ਪਾਰਟੀ ਨੂੰ ਪਸੰਦ ਕਰ ਰਹੇ ਨੇ ਅਤੇ ਇਸ ਵਾਰ ਅੰਮ੍ਰਿਤਸਰ ਦੇ ਲੋਕਾਂ ਨੇ ਮਨ ਬਣਾ ਲਿਆ ਹੈ ਕਿ ਉਹ ਭਾਰਤੀ ਜਨਤਾ ਪਾਰਟੀ ਨੂੰ ਜਿੱਤ ਕੇ ਹੀ ਭੇਜਣਗੇ। ਇੱਥੇ ਦੱਸਣਯੋਗ ਹੈ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਹੀ ਭਾਰਤੀ ਜਨਤਾ ਪਾਰਟੀ ਵੱਲੋਂ ਦੂਸਰੀ ਸਿਆਸੀ ਪਾਰਟੀਆਂ ਉੱਤੇ ਸਵਾਲੀਆ ਨਿਸ਼ਾਨ ਖੜੇ ਕੀਤੇ ਜਾ ਰਹੇ ਨੇ, ਉਹਨਾਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਨ ਦੇ ਲਈ ਸਵਾਲ ਪੁੱਛੇ ਜਾ ਰਹੇ ਨੇ। ਤਾਂ ਉੱਥੇ ਅੰਮ੍ਰਿਤਸਰ ਦੇ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਅੰਮ੍ਰਿਤਸਰ ਦੇ ਸਾਂਸਦ ਸਰਦਾਰ ਗੁਰਜੀਤ ਸਿੰਘ ਔਜਲਾ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਕੀਤੇ ਗਏ ਨੇ।
ਮੈਨੂੰ ਰੋਜ਼ ਹੀ ਇਨਕਰੀਜ਼ਿੰਗਲੀ ਇਹੋ ਹੀ ਲੱਗ ਰਿਹਾ ਕਿ ਵੋਟਰ ਹੁਣ ਡਿਵੈਲਪਮੈਂਟ ਵੱਲ ਦੇਖ ਰਿਹਾ ਹੈ ਔਰ ਉਹ ਕਮੀਆਂ ਜਿਹੜੀਆਂ ਅੰਮ੍ਰਿਤਸਰ 'ਚ ਹੈਗੀਆਂ ਨੇ, ਉਹਨਾਂ ਬਾਰੇ ਅੱਖਾਂ ਖੋਲ੍ਹ ਕੇ ਦੇਖ ਰਿਹਾ। ਆਪਣੇ ਅਨਐਮਪਲੋਇਮੈਂਟ ਦੀ, ਇਨਕਮਾਂ ਘੱਟ ਦੀ, ਇੰਡਸਟਰੀ ਦੀ, ਐਗਰੀਕਲਚਰ ਦੀ, ਲਾਅ ਐਂਡ ਆਰਡਰ ਦੀ, ਨਸ਼ਿਆਂ ਦੀ, ਤੁਸੀਂ ਰੋਜ਼ ਹੀ ਵਾਰਦਾਤਾਂ ਇਹਨਾਂ ਦੀਆਂ ਦੇਖ ਰਹੇ ਹੋ। ਸ਼ਹਿਰ 'ਚ ਵੀ ਹੁੰਦੀਆਂ ਨੇ, ਪਿੰਡਾਂ 'ਚ ਵੀ ਹੋ ਰਹੀਆਂ ਨੇ। ਕੁਝ ਕਾਲੋਨੀਜ਼ 'ਚ ਕਦੀ ਜਾ ਕੇ ਸੈਨੀਟੇਸ਼ਨ ਦੀ, ਪਾਣੀ ਦੀ, ਆਹ ਸਾਰੀਆਂ ਐਸੀਆਂ ਪ੍ਰੋਬਲਮ ਨੇ ਜਿਹੜੀਆਂ ਰੋਜ਼ ਲੋਕਾਂ ਨੂੰ ਪਰੇਸ਼ਾਨ ਕਰਦੀਆਂ, ਉਹਦੇ ਬਾਰੇ ਫੋਕਸ ਆ ਰਿਹਾ। ਕਿਸੇ ਵੀ ਪਾਸੇ ਜਾਓ, ਆਹ ਜਿਹੜਾ ਤੁਸੀਂ ਇਲਾਕਾ ਕਹਿ ਰਹੇ ਹੋ, ਇਹ ਕਹਿੰਦੇ ਅੰਮ੍ਰਿਤਸਰ ਦਾ ਡਿਵੈਲਪਡ ਇਲਾਕਾ ਹੈ, ਇਹਦੇ 'ਚ ਇਹ ਹਾਲਤ ਹੈ। ਤੇ ਜਰਾ ਸ਼ਹਿਰ 'ਚ ਅੰਦਰ ਜਾ ਕੇ ਵੀ ਦੇਖਿਓ, ਅੱਜ ਜਿਸ ਤਰ੍ਹਾਂ ਦੱਸ ਰਹੇ ਸੀ ਕੂੜਾ ਕੈਨ ਸੁੱਟਿਆ ਹੋਇਆ, ਕਿਤੋਂ ਚੁੱਕਿਆ ਨਹੀਂ ਜਾਂਦਾ। ਆਹ ਜਿਹੜੀਆਂ ਟਰਾਂਜ਼ਿਟ ਬੱਸਾਂ ਸ਼ੁਰੂ ਕੀਤੀਆਂ ਸੀ, ਹੁਣ ਇਸ ਵੇਲੇ ਕੋਈ ਬੱਸ ਨਹੀਂ ਚੱਲਦੀ। ਪਰੇਸ਼ਾਨੀ ਕਿਹਨੂੰ ਹੁੰਦੀ ਆ? ਆਮ ਲੋਕਾਂ ਨੂੰ, ਜਿਨ੍ਹਾਂ ਨੇ ਸ਼ਹਿਰ 'ਚ ਆਉਣਾ, ਚਾਰ ਚਾਰ ਗੁਣਾ ਪੈਸੇ ਵੀ ਖਰਚਣੇ ਪੈਂਦੇ ਆ। ਇਹੋ ਜਿਹੀਆਂ ਵੀ ਕਿਸੇ ਪਾਸੇ ਜਾਓ, ਸ਼ਹਿਰ ਦੀ ਹਾਲਤ ਬਹੁਤ ਖਰਾਬ ਹੈ। ਤੇ ਟਾਈਮ ਆ ਗਿਆ ਕਿ ਤੁਸੀਂ ਵੀ ਇਹ ਸਵਾਲ ਉਠਾਓ, ਜਿਹੜੇ ਇਸ ਵੇਲੇ ਪਾਵਰ 'ਚ ਬੈਠੇ ਨੇ, ਜਿਹੜੇ ਸੱਤ ਸੱਤ ਸਾਲ ਦੇ ਐਮਪੀ ਬਣ ਕੇ ਬੈਠੇ ਨੇ, ਕਿ ਉਹ ਉਹਨਾਂ ਨੂੰ ਜਵਾਬ, ਅਕਾਊਂਟੇਬਿਲਿਟੀ ਜਿਹਨੂੰ ਆਪਾਂ ਕਹਿੰਦੇ ਆ,
ਬਸ ਮੈਂ ਇੱਥੇ ਪ੍ਰੈਸ ਕਾਨਫਰੰਸ
ਸਰ, ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਹੈ ਸਮਾਰਟ ਸਿਟੀ ਦਾ ਬਹੁਤ ਸਾਰੇ ਸ਼ਹਿਰਾਂ 'ਚ।
ਅਕਾਊਂਟੇਬਿਲਿਟੀ ਹੋਣੀ ਚਾਹੀਦੀ।
ਅੰਮ੍ਰਿਤਸਰ 'ਚ ਤੁਹਾਨੂੰ ਲੱਗਦਾ ਕਿ ਸਮਾਰਟ ਸਿਟੀ ਵਰਗਾ ਕੋਈ ਕੰਮ ਹੋਇਆ?
ਇਹ ਓਕੇ, ਉੱਥੇ ਉੱਥੋਂ। ਓਕੇ ਭਾਜੀ, ਓਕੇ ਓਕੇ।
ਸਮਾਰਟ ਸਿਟੀ ਦੇ ਕਾਫੀ ਪੈਸੇ ਲਏ ਗਏ ਹੈਂ, ਕੰਮ ਕੀ ਹੋਇਆ ਤੁਸੀਂ ਆਪ ਦੇਖ ਸਕਦੇ ਹੋ, ਕਿੰਨੀ ਕੁ ਅੰਮ੍ਰਿਤਸਰ ਸਮਾਰਟ ਸਿਟੀ ਬਣੀ।
ਮੈਂ ਤਾਂ ਹੀ ਪੁੱਛ ਰਿਹਾ, ਕਰੋੜਾਂ ਰੁਪਏ।
ਇਹਦੀ ਤੇ ਇਨਕੁਆਇਰੀ ਹੋਣੀ ਚਾਹੀਦੀ ਆ, ਐਨ ਆਈ ਏ ਨੂੰ ਕਰਨੀ ਚਾਹੀਦੀ।
ਮੈਂ ਉਹੀ ਪੁੱਛਣ ਲੱਗਾ ਸੀ
ਜਿਹੜਾ ਪੈਸੇ ਖਾ ਗਿਆ ਜਾਂ ਜਿਹਨੇ ਇਸਤੇਮਾਲ ਨਹੀਂ ਕੀਤੇ, ਉਹਦੇ ਤੇ ਐਕਸ਼ਨ ਹੋਣਾ ਚਾਹੀਦਾ ਤੇ ਅਸੀਂ ਇਹ ਕਰਵਾਵਾਂਗੇ।